ਇਹ ਦੌਰਾ ਕੀਤਾ ਤੁਸੀਂ ਹਰ ਦੁਕਾਨ ਕੀ ਸਥਿਤੀ ਆ ਔਰ ਸਰਕਾਰ ਉਹ ਲੋਕੀਂ ਉਪਰਾਲੇ ਕੀਤੇ ਜਾ ਰਹੇ ਦੇਖੋ ਮੇਰੇ ਨਾਲ ਸਾਡੇ ਮੈਂਬਰ ਆਫ ਪਾਰਲੀਮੈਂਟ ਰਾਜ ਸਭਾ ਬਾਬਾ ਬਲਵੀਰ ਸਿੰਘ ਦੀ ਸਿਚੇਵਾਲ ਸਾਡਾ ਨਾਂ ਦੋਨਾਂ ਦਾ ਇੱਕੋ ਹੀ ਆ ਜੀ ਸੱਜਨ ਸਿੰਘ ਜੀ ਔਰ ਮੇਰੇ ਨਾਲ ਸਾਰੇ ਆਪਣੇ ਸਿਵਲ ਸਰਜਨ ਐਸ ਐਮ ਓ ਔਰ ਜ਼ਿਲ੍ਹਾ ਪ੍ਰਸ਼ਾਸਨ ਸਾਰਾ ਡਿਪਟੀ ਕਮਿਸ਼ਨਰ ਐਸ ਐਸ ਪੀ ਮੇਰੇ ਨਾਲ ਸੀ ਕਿ ਕੱਲ ਅਸੀਂ ਪਹਿਲਾਂ ਕਪੂਰਥੜ੍ਹ ਤੋਂ ਸ਼ੁਰੂ ਕੀਤਾ ਮੇਰਾ ਜਿਹੜਾ ਕੰਮ ਆ ਜੋ ਮੈਨੂੰ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਡਿਊਟੀ ਦਿੱਤੀ ਆ ਕਿ ਜਿਹੜੇ ਸਾਰੇ ਹਸਪਤਾਲਾਂ ਚ ਉਹਨਾਂ ਚ ਜਿਹੜਾ ਬੰਦੋਬਸਤ ਹੈ ਚੌਕ ਚ ਬੰਦ ਹੋਵੇ ਬਿਲਕੁਲ ਸਾਡੇ ਕੋਲੇ ਡੈਂਗੀ ਦੇ ਬਾੜ ਵੀ ਤਿਆਰ ਹੈ ਡਾਇਰੀਆ ਦੇ ਬਾੜ ਵੀ ਤਿਆਰ ਹੈ ਸਾਡੇ ਕੋਲੇ ਐਮਰਜੈਂਸੀ ਦੀਆਂ ਸਾਰੀਆਂ ਸਰਵਿਸਿਜ਼ ਵੀ ਤਿਆਰ ਹੈ ਦਵਾਈਆਂ ਪੂਰੀਆਂ ਹੈਗੀਆਂ ਆ ਸਾਡੇ ਕੋਲੇ ਇਹਦੇ ਵਿੱਚ ਵੀ ਬੋਰਡ ਦੇ ਵਿੱਚ ਅਸੀਂ ਸਾਰੀਆਂ ਦਵਾਈਆਂ ਲਾ ਕੇ ਕੱਲੇ ਕੱਲੇ ਘਰ ਗਏ ਸੀਗੇ ਬੜਾ ਅੱਛਾ ਲੱਗਿਆ ਜੀ ਕਿ ਲੋਕ ਚੜ੍ਹਦੀ ਕਲਾ ਚ ਹੈ ਔਰ ਮੈਨੂੰ ਇੱਥੇ ਨਾ ਸ਼ਹਿਰ ਨਾਲੋਂ ਘਰ ਤਾਂ ਮੱਖੀ ਮੱਛਰ ਮੈਨੂੰ ਨਜ਼ਰ ਹੀ ਨਹੀਂ ਆਇਆ ਇੱਥੇ ਇਹ ਕੁਦਰਤੀ ਮੇਰ ਹੈ ਜੀ ਇਹ ਕੁਦਰਤੀ ਮੇਰ ਹੈ ਲੇਕਿਨ ਹਾਂ ਇੱਕ ਉਹ ਜਨਰੇਟਰ ਦੇ ਉੱਤੇ 나ਗ ਦੇਵਤਾ ਬੈਠਾ ਹੋਇ ਤੋ ਥੋੜਾ ਜਿਸ ਕਰਨੇ ਰਹਿਣ ਦੀ ਲੋੜ ਆ ਉਹ ਵੀ ਵਿਚਾਰਾ ਮੀਂਹ ਦਾ ਮਾਰਿਆ ਉਹ ਵੀ ਹੜ ਦਾ ਮਾਰਿਆ ਹੋਇਆ ਸੀ ਤੇ ਆਪਾਂ ਨੂੰ ਜਿਹੜੀ ਇੱਥੇ ਪੰਜਾਬ ਸਰਕਾਰ ਵੱਲੋਂ ਜੀ ਮੈਡੀਕਲ ਸਹੂਲਤਾਂ ਸਾਡੀਆਂ ਪੂਰੀਆਂ ਹੈਗੀਆਂ ਜੀ ਬਿਲਕੁਲ ਜਦੋਂ ਤੁਸੀਂ ਇੱਥੇ ਵੀ ਸਾਡੀ ਗੱਡੀ ਖੜੀ ਹੈ ਜੀ ਪਿੱਛੇ ਸਾਡਾ 베ਸ ਹਸਪੀਟਲ ਹੈ ਸਾਰੀਆਂ ਦਵਾਈਆਂ ਸੁਲਤਾਨਪੁਰ ਲੋਧੀ ਦੇ ਵਿੱਚ ਸਾਡੇ ਕੋਲੇ ਜੀ ਸਾਰੇ ਜਿਹੜੇ ਹੈਗੇ ਆ ਗੁਰੂ ਦੀ ਨਗਰੀ ਦੇ ਵਿੱਚ ਸਾਡੇ ਕੋਲੇ ਪੂਰਾ ਬੰਦੋਬਸਤ ਹੈ ਐਮਰਜੈਂਸੀ ਦਾ ਜਿੰਨੇ ਮਤਲਬ ਡਾਕਟਰ ਸਟਾਫ ਦਵਾਈਆਂ ਸਾਰਾ ਪੂਰਾ ਸਟਾਕ ਹੈ ਸਾਡੇ ਕੋਲੇ ਲਗਾਤਾਰ ਸਾਡੀਆਂ ਐਮਬੂਲੈਂਸ ਇੱਥੇ ਦੋ ਖੜੀਆਂ ਹੋਈਆਂ ਜੀ ਇਸ ਵੀ ਅਸੀਂ ਇੱਕ ਬੇਸ ਕੈਂਪ ਬਣਾਇਆ ਜਿੱਥੇ ਦੁਵਾਂਜਾਂ ਸਾਡੀਆਂ ਸਟੋਰਡ ਆ ਕਿਸੇ ਕਿਸਮ ਦੀ ਕੋਈ ਦਿੱਕਤ ਨਹੀਂ ਹੈ ਇਸ ਤੋਂ ਸਵਾਇਆ ਜਿਹੜੇ ਮਵੇਸ਼ੀ ਆ ਉਹਨਾਂ ਵਾਸਤੇ ਜਿਹੜਾ ਮਾਰਕਫੈਟ ਦੇ ਜਿਹੜੇ ਮਹਿਕਮੇ ਵਾਲੇ ਹੈਗੇ ਆ ਜੀ ਤੇ ਇਹ ਸਾਰੇ ਸਾਡੇ ਜਿਹੜੇ ਜਿੰਨੇ ਵੀ ਮੰਤਰੀ ਆ ਉਹ ਸਾਰੇ ਫੀਲਡ ਦੇ ਵਿੱਚ ਆ ਤੁਸੀਂ ਦੇਖ ਰਹੇ ਹੋ ਇੱਕ ਜਿਹੜੀ ਬੋਰਡ ਭਰੀ ਖੜੀ ਆ ਜਿਹੜੀ ਖਾਲਵੀ ਲੋਕਾਂ ਦੇ ਕੱਲੇ ਕੱਲੇ ਡੇਰੇ ਤੱਕ ਪਹੁੰਚਾਈ ਜਾ ਰਹੀ ਕੋ ਸਾਰੇ ਲੋਕ ਡੇਰਿਆਂ ਚ ਰਹਿੰਦੇ ਆ ਜੇ ਮੈਂ ਇਹਦੀ ਗੱਲ ਕਰਾਂ ਆਪਣੇ ਸੰਗਰਾ ਪਿੰਡ ਦੀ ਮੈਂ ਨੰਬਰਦਾਰ ਦੇ ਸਰਪੰਚ ਦੇ ਹੋਰ ਮੈਂ ਘਰਾਂ ਵਿੱਚ ਜਾ ਕੇ ਆਇਆ ਜੀ ਹੈ ਕੁਲਦੀਪ ਸਿੰਘ ਕੁਲਦੀਪ ਸਿੰਘ ਜੀ ਨੰਬਰਦਾਰ ਗੁਰਜੀਤ ਸਰਪੰਚ ਆ ਔਰ ਕੁਲਦੀਪ ਸਿੰਘ ਜੀ ਜਿਹੜੇ ਨੰਬਰਦਾਰ ਆਪਣੇ ਨਾਲ ਹੀ ਹੁਣ ਇੱਥੇ ਸਾਡੇ ਨਾਲ ਹੀ ਆਏ ਹੋ ਉਹਨਾਂ ਦੇ ਘਰੇ ਔਰ ਲੋਕਾਂ ਦੀ ਸ਼ਰਧਾ ਭਾਵ ਦੇਖੋ ਜੀ ਡੇਰੇ 'ਚ ਬੈਠੇ ਹੋਏ ਆ ਚਾਰੇ ਪਾਸੇ ਪਾਣੀ ਆ ਫਸਲ ਮਰ ਗਈ ਆ ਅਸੀਂ ਬਹੁਤ ਜ਼ੋਰ ਲਾ ਲਿਆ ਜੀ ਅਸੀਂ ਤਾਂ ਦਵਾਈ ਦੇਣਾ ਆ ਕਹਿੰਦੇ ਨਾ ਜੀ ਪਹਿਲਾਂ ਪਾਣੀ ਪੀਓ ਫਿਰ ਚਾਹ ਪੀਓ ਮਤਲਬ ਜੋ ਲੋਕਾਂ ਦੇ ਵਿੱਚ ਮੈਂ ਤਾਂ ਹੈਰਾਨ ਰਹਿ ਗਿਆ ਜੀ ਬਾਕੀ ਸੰਗਤ ਵੀ ਬਹੁਤ ਸੇਵਾ ਕਰਦੀ ਆ ਚਾਰ ਲੈ ਕੇ ਆ ਰਹੀ ਆ ਜੀ ਮੇਸ਼ਿਆਂ ਵਾਸਤੇ ਚਾਰਾ ਲੈ ਕੇ ਆ ਰਹੀ ਆ ਔਰ ਜਦੋਂ 88 ਦੇ ਹੜ ਆਏ ਸੀਗੇ ਉਦੋਂ ਮੈਂ ਆਇਆ ਸੀਗਾ ਜੀ ਮੈਂ ਇੱਕ ਡਾਕਟਰ ਸੀ ਨਵਾਂ ਨਵਾਂ ਸਰਵਿਸ ਜੁਆਇਨ ਕੀਤੀ ਸੀ 85 'ਚ ਮੇਰੀ ਸਰਵਿਸ ਸੀ ਉਸ ਬਾਅਦ ਲੋਕਾਂ ਨੇ ਕਿ ਸਾਨੂੰ ਤਾਂ ਬੀਜ ਚਾਹੀਦਾ ਫਿਰ ਅਸੀਂ ਦੁਬਾਰਾ ਟਰੱਕ ਭਰ ਕੇ ਲੈ ਕੇ ਆਏ ਜੀ ਬੀਜਾਂ ਦੇ ਅਨਾਜ ਦੇ ਜੋ ਜੋ ਉਹਨਾਂ ਨੇ ਕਿਹਾ ਸੀ ਕਪੜਾ ਲਾ ਤਾਂ ਉਸਲੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਸੀ ਤੇ ਇਹ ਦੁੱਖ ਦੀ ਘੜੀ ਆ ਜੇ ਆਪਾਂ ਇਸ ਵੇਲੇ ਸਾਰਿਆਂ ਨੂੰ ਸਾਰੀਆਂ ਗੱਲਾਂ ਛੱਡ ਕੇ ਆਪਾਂ ਨੂੰ ਸਾਰੇ ਬਾਕੀ ਸਾਰੇ ਬੰਧਨ ਤੋੜ ਕੇ ਇਸ ਵੇਲੇ ਸਿਰਫ ਤੇ ਸਿਰਫ ਸਾਨੂੰ ਇਹ ਸਾਡੇ ਲੋਕ ਨਜ਼ਰ ਆਉਂਦੇ ਆ ਜਿਹੜੇ ਡੇਰਿਆਂ ਦੇ ਵਿੱਚ ਜਿੱਥੇ ਚਾਰੇ ਪਾਸੇ ਪਾਣੀ ਆ ਔਰ ਡੇਰੇ ਸਾਡੇ ਲੋਕ ਫਸੇ ਹੋਏ ਉਹਨਾਂ ਦੇ ਮवेशੀ ਆ ਉਹਨਾਂ ਦੀ ਰੋਜ਼ੀ ਰੋਟੀ ਬਾਰੇ ਔਰ ਇਸ ਤੋਂ ਸਵਾਇ ਸਾਡੇ ਮੁੱਖ ਮੰਤਰੀ ਸਾਹਿਬ ਦੂਰ ਅੰਦੇਸ਼ੀ ਆ ਉਹਨਾਂ ਨੇ ਕਿਹਾ ਵੀ ਆਪਾਂ ਡਾਕਟਰ ਸਾਹਿਬ ਤੁਸੀਂ ਜਾ ਕੇ ਸਾਰੇ ਮੰਤਰੀ ਨੂੰ ਕਹੋ ਜਾ ਕੇ ਰਿਪੋਰਟ ਲੈ ਕੇ ਆਓ ਮੈਨੂੰ ਦੱਸੋ ਇਹਦਾ ਫੌਰੀ ਮਦਦ ਦਿਓ ਔਰ ਇਹਦਾ ਲੌਂਗ ਟਰਮ ਹੱਲ ਕੀ ਆਦਾ ਤਾਂ ਕਿ ਜਿਹੜਾ ਜਿਹੜਾ ਦਰਿਆ ਹੈ ਉਹਦੀ ਕਪੈਸਿਟੀ ਵਧਾਈ ਜਾਵੇ ਉਹ ਕਿੱਦਾਂ ਵਧਾਈ ਜਾਵੇ ਉਹ ਗੋਇਲ ਸਾਹਿਬ ਦਾ ਫੀਲਡ ਹੈ ਉਹ ਕਰ ਰਿਹਾ ਜੀ ਮੈਂ ਦੁਆਇਆਂ ਦਾ ਕਰ ਰਿਹਾ ਕੋਈ ਨਿਵੇਸ਼ੀਆਂ ਦੀ ਖਰਾਕ ਦਾ ਕਰ ਰਿਹਾ ਸੋ ਸਾਰੇ ਆਪਣੇ ਆਪਣੇ ਮਹਿਕਮੇ ਦੀ ਉਚੇਚੇ ਤੌਰ ਦੇ ਉੱਤੇ ਔਰ ਲੋਕਾਂ ਦੇ ਦੁੱਖ ਸੁੱਖ ਦੇ ਵਿੱਚ ਦਾ ਗਾਨੀ ਦੇ ਕਿੰਨੇ ਕੁ ਪੇਸ਼ੈਂਟਸ ਜਿਹੜੇ ਸੀ ਗਾਨੀ ਦਾ ਅਸੀਂ ਸਾਰਾ ਸਾਡੇ ਜਿਹੜਾ ਜਲ ਪ੍ਰਸ਼ਾਸਨ ਨੇ ਸਾਰਾ ਸਰਵੇ ਕਰ ਲਿਆ ਜੀ ਹੈਗੀਆਂ 7-8 ਲੇਡੀਆਂ ਹੈਗੀਆਂ ਪਰ ਉਹਨਾਂ ਦਾ ਜਿਹੜਾ ਅਜੇ ਬੱਚਾ ਹੋਣਾ ਉਹਦੇ ਚ 1.5 ਮਹੀਨਾ ਪਿਆ ਅਸੀਂ ਉਹਨਾਂ ਨੂੰ ਆਫਰ ਕੀਤਾ ਵੀ ਤੁਸੀਂ ਸੁਲਤਾਨਪੁਰ ਲੋਧੀ ਆ ਤੇ ਤੁਸੀਂ ਕਪੂਰਥ ਲੈ ਆ ਜੋ ਅਸੀਂ ਲੰਗਰ ਪਾਣੇ ਵੀ ਸ਼ਕਾਵਾਂਗੇ ਸਾਡਾ ਮਤਲਬ ਡਿਲੀਵਰੀ ਕਰਾ ਕੇ ਮਾਂ ਬਾਪ ਬੱਚਾ ਦੋਨੇ ਤੰਦਰੁਸਤ ਹੋਣ ਸਾਨੂੰ ਉੱਥੇ ਛੱਡ ਕੇ ਆਵਾਂਗੇ ਤੁਹਾਡੇ ਘਰੇ ਜੀ ਇਹ ਸਾਡਾ ਅਸੀਂ ਕਿੰਨੇ ਐਫੀਸ਼ੈਂਟ ਸੀ ਜਿਹੜੇ ਐਮਰਜੈਂਸੀ ਅਜੇ ਕੋਈ ਜ਼ਿਆਦਾ ਨਹੀਂ ਅਜੇ ਠੀਕ ਹੈ ਜਦੋਂ ਪਾਣੀ ਰੀਸੀਵ ਕਰੇਗਾ ਸ਼ਾਇਦ ਉਸ ਵੇਲੇ ਹੋਣਗੇ ਇਸ ਵੇਲੇ ਕੋਈ ਜ਼ਿਆਦਾ ਲੋਕ ਮਾਰ ਨਹੀਂ ਸਾਡੇ ਜਿਹੜਾ ਬੇਸ ਕੈਂਪ ਹੈ ਉੱਥੇ 50 ਕਮਰੀ ਜਾ ਰਹੇ ਆ ਆ ਇੱਥੇ ਸਾਡੀ ਐਂਬੂਲੈਂਸ ਖੜੀ ਹੈ ਇੱਥੋਂ ਵੀ ਜਿਹੜੇ ਕੋਈ ਬੰਦਾ ਖੁਸਾ ਖਾਂਸੀ ਆ ਕੋਈ ਸਿਰ ਦਰਦ ਦਾ ਬੁਖਾਰ ਆ ਆਮ ਬਿਮਾਰੀਆਂ ਦਾ ਇੱਥੇ ਸਿਦਵਾਈ ਸਾਰੇ ਦੇ ਰਹੇ ਆ ਇੱਥੋਂ ਇੱਥੋਂ ਵੀ ਇਹਦੇ ਵਿੱਚ ਸਾਡੀਆਂ ਜਿਹੜੀਆਂ ਤਿੰਨ ਤਰ੍ਹਾਂ ਦੀਆਂ ਹੈਗੀਆਂ ਜੀ ਜਿਹੜੀਆਂ ਇੱਕ ਤਾਂ ਸਾਡੀ ਹੈਗੀ ਆ ਜਿਹੜੀ ਰੈਪਿਡ ਰ ਇੱਕ ਜਿਹੜੀਆਂ ਡਾਕਟਰ ਵਾਲੀਆਂ ਟੀਮ ਆ ਉਹ ਤਾਂ ਜਿਹੜੀਆਂ ਡਾਕਟਰ ਵਾਲੀਆਂ ਟੀਮਸ ਹੈਗੀਆਂ ਉਹ ਤਕਰੀਬਨ ਤਕਰੀਬਨ ਸਾਰੇ ਪੰਜਾਬ ਦੇ ਵੀ ਗੱਲ ਕਰਦਾ ਵੀ 8:30 ਦੇ ਕਰੀਬ ਲੱਗਿਆ ਹੋਈਆਂ ਜਿਹੜੀਆਂ ਰੈਪਿਡ ਰਿਸਪੌਂਸ ਟੀਮ ਹੈ ਉਹ 8:40 8:40 ਦੇ ਕਰੀਬ ਹੈ ਤੇ ਕੋਈ ਕਿਸੇ ਕਿਸਮ ਦੀ ਦਵਾਈਆਂ ਦੀ ਅਸੀਂ ਸਾਰੀ ਕਲੋਰਿੰਦੀਆਂ ਗੋਲੀਆਂ ਔਰ ਜਿਹੜਾ ਤੁਹਾਡਾ ਆਪਣਾ ORS ਹੈ ਇਹ ਜਿਹੜਾ ਇਮੀਡੀਏਟਲੀ ਪੇਸ਼ ਹੋਣਾ ਚਾਹੀਦਾ ਜੇ ਬਾਈਚਾਂਸ ਡਟੀਆਂ ਉਲਟੀਆਂ ਤੁਸੀਂ ਰਾਤ ਉਹਦੇ ਨਾਲ ਵੀ ਕੱਢ ਸਕਦੇ ਹੋ ਉਹ ਅਸੀਂ ਸਾਰਾ ਇਹਨਾਂ ਨੂੰ ਜਿਹੜੀਆਂ ਸਾਡੀਆਂ ਆਸ਼ਾ ਵਰਕਰਸ ਆ ਜਾਂ ਪਿੰਡਾਂ ਚ ਲੋਕਾਂ ਨੂੰ ਜਿਹੜੀ ਕੋ ਪੜ੍ਹੀ ਲਿਖੀ 10ਵੀਂ ਪਾਸ ਕੁੜੀਆਂ ਉਹਨਾਂ ਨੂੰ ਸਾਰਿਆਂ ਨੂੰ ਪਹੁੰਚਾਤਾ ਵੀ ਤੁਹਾਨੂੰ ਜਿਹੜੀ ਵੀ ਚੀਜ਼ ਚਾਹੀਦੀ ਆ ਪੀਣ ਲਈ ਪਾਣੀ ਜਿਹੜਾ ਜਲਾ ਪ੍ਰਸ਼ਾਸਨ ਨੇ ਉਹਨਾਂ ਨੂੰ ਕਿਹਾ ਵੀ ਬੋਤਲ ਦਾ ਪਾਣੀ ਪੀਓ ਪਾਣੀ ਤੋਂ ਜਾਨੀ ਪੀਣਾ ਤੁਸੀਂ ਉਹਨਾਂ ਨੂੰ ਬੋਤਲਾਂ ਦਾ ਪਾਣੀ ਦੇ ਰਹੇ ਵੀ ਜੰਨਾ ਮਰਜ਼ੀ ਲੈ ਲਓ ਲੇਕਿਨ ਪਾਣੀ ਬੋਤਲਾਂ ਦਾ ਵੀ ਉਹ ਜਿੰਨੀ ਦਰ ਹਫ਼ਤਾ ਦਸਤਰ ਜਿੰਨੀ ਦਰ ਸਾਰਾ ਠੀਕ ਨਹੀਂ ਹੋ ਜਾਂਦਾ ਟੈਸਟ ਇਹ ਬਿਆਸਾ ਦੀ ਆਪਾਂ ਗੱਲ ਕਰੀਏ ਇੱਥੇ ਪਾਣੀ ਵਧਿਆ ਨਹੀਂ ਆ ਤਿੰਨ ਚਾਰ ਦਿਨ ਤੋਂ ਉਮੀਦ ਕਰਦੇ ਆ ਵਾਹਿਗੁਰੂ ਕਿਰਪਾ ਬਣਾਈ ਰੱਖੇ ਘਟ ਰਿਹਾ ਪਾਣੀ ਠੀਕ ਆ ਜੀ ਅੱਗੇ ਨਾਲੋਂ ਘਟ ਹੀ ਰਿਹਾ ਹੈਗਾ ਹੁਣ ਇੱਥੇ ਬੋਰ ਚੱਲਣੀ ਵੀ ਥੋੜੀ ਜਿਹੀ ਔਖੀ ਹੋ ਗਈ ਆ ਤੇ ਜੇ ਇਹੀ ਹਾਲਾਤ ਰਹੇ ਜੇ ਹੋਰ ਪਿੱਛੋਂ ਪਾਣੀ ਜ਼ਿਆਦਾ ਨਹੀਂ ਆਂਦਾ ਪੰਜਾਬ 'ਚ ਮੀਂਹ ਕਰਕੇ ਪ੍ਰੋਬਲਮ ਨਹੀਂ ਆਈ ਜਿਹੜਾ ਪਿੱਛੋਂ ਪੌਂਗ ਡੈਮ ਤੋਂ ਪਾਣੀ ਛੱਡਦੇ ਆ ਉਹਦੇ ਕਰਕੇ ਆਂਦੇ ਆ ਜੇ ਉੱਥੇ ਕੋਈ ਜ਼ਿਆਦਾ ਬਹੁਤ ਜ਼ਿਆਦਾ ਪਾਣੀ ਨਹੀਂ ਛੱਡਦੇ ਤਾਂ ਮੈਨੂੰ ਲੱਗਦਾ ਕਿ ਇਹ ਚਾਰ ਪੰਜ ਦਿਨਾਂ 'ਚ ਹਫ਼ਤੇ 'ਚ ਕਲੀਅਰ ਹੋ ਜਾਏਗਾ ਠ